ਹਾਂਜੀ ਵੀ ਦੋਸਤੋ, ਕੀ ਹਾਲ ਆ? ਸਵਾਗਤ ਆ ਤੁਹਾਡਾ ਆਪਣੇ YouTube channel Gill farm ਤੇ। ਅੱਜ ਦਾ ਵਿਸ਼ਾ ਹੈ ਜੀ, ਜਿਵੇਂ ਕਿ ਆਪਾਂ ਲੜੀਵਾਰ ਬੁੱਲਾਂ ਦੀ ਸੀਰੀਜ਼ ਨਾਲ ਤੁਹਾਨੂੰ ਵਨ ਬਾਏ ਵਨ ਜਾਣੂ ਕਰਵਾ ਰਹੇ ਹਾਂ, ਉਸੇ ਸੀਰੀਜ਼ ਨੂੰ ਅੱਗੇ ਵਧਾਉਂਦੇ ਹੋਏ ਅੱਜ ਦਾ ਵਿਸ਼ਾ ਹੈ ਜੀ ਆਪਣਾ jaguar ਬੁੱਲ ਹੋਊਗਾ ਜੀ ਜਰਸੀ ਨਸਲ ਦਾ, ਠੀਕ ਹੈ ਜੀ। ਵੈਸੇ ਤਾਂ jaguar ਦੇ ਦੋ ਬੁੱਲ ਆ, ਇੱਕ ਐਚ ਐਫ ਨਸਲ ਵਿੱਚ ਆ ਰਿਹਾ ਟੌਪ ਦਾ ਬੁੱਲ ਤੇ ਇੱਕ ਆ ਰਿਹਾ ਜਰਸੀ ਨਸਲ ਦੇ ਵਿੱਚ। ਆਪਾਂ ਫਿਲਹਾਲ ਤੁਹਾਨੂੰ ਜਰਸੀ ਨਸਲ ਦੇ jaguar ਬੁੱਲ ਦੇ ਨਾਲ ਜਾਣੂ ਕਰਵਾਵਾਂਗੇ। ਤੇ ਜੇ ਆ ਕਿਸੇ ਵੀਰ ਭਰਾ ਨੇ ਵੀ jaguar ਐਚ ਐਫ ਦੇ ਬਾਰੇ ਵੀ ਜਾਣਕਾਰੀ ਲੈਣੀ ਹੋਵੇ ਤਾਂ ਉਹ ਕਮੈਂਟ ਵਿੱਚ ਜ਼ਰੂਰ ਦੱਸ ਸਕਦਾ ਹੈ ਕਿ ਐਚ ਐਫ jaguar ਬਾਰੇ ਵੀ ਦੱਸਿਆ ਜਾਵੇ, ਠੀਕ ਹੈ ਜੀ। ਤੇ ਇੱਕ ਬੇਨਤੀ ਹੈ ਸਾਰਿਆਂ ਨੂੰ, ਚੈਨਲ ਨੂੰ ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰਿਆ ਕਰੋ, ਠੀਕ ਹੈ ਜੀ। ਚਲੋ ਆਪਾਂ ਟਾਈਮ ਨਾ ਖਰਾਬ ਕਰਦੇ ਹੋਏ ਅੱਜ ਦੀ ਵੀਡੀਓ ਸ਼ੁਰੂ ਕਰਦੇ ਹਾਂ ਜੀ। ਸਭ ਤੋਂ ਪਹਿਲਾਂ ਤਾਂ ਦੇਖੋ ਜੀ, jaguar ਬੁੱਲ ਦਾ ਇਹ ਸਾਇਰ ਯਾਨੀ ਕਿ ਪਿਤਾ ਦਾ ਨਾਂ ਕੀ ਹੈ ਜੀ? ਕੈਲ ਮੈਰਟ ਪਲੱਸ ਜ਼ੈਡ, ਠੀਕ ਹੈ ਜੀ। ਬੀਟਾ ਸੀਜ਼ਨ ਇਸ ਦਾ ਹੈ ਜੀ A to A to, ਜੋ ਕਿ ਬਹੁਤ ਹੀ ਚੰਗਾ ਦੁੱਧ ਮੰਨਿਆ ਜਾਂਦਾ ਹੈ ਪਾਚਨ ਸ਼ਕਤੀ ਵਾਸਤੇ, ਮਤਲਬ ਕਿ ਆਸਾਨੀ ਨਾਲ ਪਚਾਇਆ ਜਾ ਸਕਦਾ ਹੈ, ਠੀਕ ਹੈ ਜੀ। ਤੇ ਜੇ ਆਪਾਂ ਇਸ ਦੇ ਪ੍ਰਾਈਸ ਦੀ ਗੱਲ ਕਰੀਏ ਤਾਂ ਸੈਕਸਡ ਸੀਮਨ ਆਪਾਂ ਨੂੰ ਸਾਢੇ ਗਿਆਰਾਂ ਸੌ ਰੁਪਈਏ ਵਿੱਚ ਮਿਲ ਰਿਹਾ ਹੈ ਤੇ ਕਨਵੈਨਸ਼ਨਲ ਸੀਮਨ ਦਾ ਪ੍ਰਾਈਸ ਸਿਰਫ ਹੀ ਪੰਜਾਹ ਰੁਪਈਏ ਹੈ, ਠੀਕ ਹੈ ਜੀ। ਤੇ ਇਹ ਜਿਹੜਾ ਬੁੱਲ ਆ, ਇਸ ਦਾ ਸੀਮਨ A V S company ਵੱਲੋਂ ਤਿਆਰ ਕੀਤਾ ਜਾਂਦਾ ਹੈ ਤੇ ਆਪਾਂ ਨੂੰ ਮਿਲਦਾ ਹੈ ਆਸਾਨੀ ਨਾਲ। ਜੇ ਕਿਸੇ ਵੀਰ ਭਰਾ ਨੇ ਪੁੱਛਣਾ ਹੋਵੇ ਵੀ ਕਿ ਵੀ ਕਿਸੇ ਵੀਰ ਭਰਾ ਨੇ ਪੁੱਛਣਾ ਹੋਵੇ ਕਿ ਸਾਡੇ ਏਰੀਏ ਵਿੱਚੋਂ A V S company ਦਾ ਸੀਮਨ ਇਹ ਕਿੱਥੋਂ ਮਿਲੂਗਾ, ਤਾਂ ਉਹ ਆਪਣਾ ਏਰੀਆ ਕਮੈਂਟ ਵਿੱਚ ਮੈਂਸ਼ਨ ਕਰ ਦੇਵੇ ਕਿ ਸਾਡੇ ਏਰੀਏ ਵਿੱਚ ਭਾਈ ਕਿੱਥੋਂ ਮੈਂਸ਼ਨ ਮਿਲ ਕਿੱਥੋਂ ਮਿਲੂਗਾ ਇਹ ਸੀਮਨ। ਥੱਲੇ ਕਮੈਂਟ ਵਿੱਚ ਆਪਣਾ ਏਰੀਆ ਦੱਸ ਦੇਵੇ ਤੇ ਆਪਾਂ ਉਸ ਵੀਰ ਨੂੰ ਦੱਸ ਦੇਵਾਂਗੇ ਕਿ ਇਸ ਏਰੀਏ ਵਿੱਚ ਇਸ ਡੀਲਰ ਕੋਲ ਇਹ ਸੀਮਨ ਅਵੇਲੇਬਲ ਹੈ ਤੇ ਜਾਂ ਕਿਸ ਜਗ੍ਹਾ ਤੋਂ ਇਹ ਸੀਮਨ ਮਿਲਦਾ ਹੈ, ਠੀਕ ਹੈ ਜੀ। ਬਸ ਆਪਣਾ ਤੁਸੀਂ ਏਰੀਆ ਇੱਕ ਵਾਰ ਮੈਂਸ਼ਨ ਕਰ ਦਿਆ ਕਰੋ। ਤੇ ਇੰਪੋਰਟਡ ਬੁੱਲ ਆ ਜੀ ਇਹ ਇਹ ਆਪਣਾ jaguar ਬੁੱਲ, ਇਹ ਅਮਰੀਕਾ ਤੇ ਕੈਨੇਡਾ ਦੋਨੋਂ ਦੇਸ਼ਾਂ ਵਿੱਚੋਂ ਤਿਆਰ ਕੀਤਾ ਹੋਇਆ ਬੁੱਲ ਹੈ, ਠੀਕ ਹੈ ਜੀ। ਤੇ ਜੇ ਆਪਾਂ ਇਸ ਬੁੱਲ ਦੀ ਦੁੱਧ ਦੀ, ਮਤਲਬ ਕਿ ਮਿਲਕ ਦੀ ਗੱਲ ਕਰੀਏ ਤਾਂ ਇਹ ਪਲੱਸ ਪੰਜ ਸੌ ਤੋਂ ਸੱਤ ਸੌ ਕਿਲੋਗ੍ਰਾਮ ਵਧਾ ਕੇ ਦੇ ਰਿਹਾ ਹੈ ਜੀ, ਠੀਕ ਹੈ ਜੀ। ਜੇ ਆਪਾਂ ਇਸ ਦੇ ਇੱਕ ਸਾਲ ਦੇ ਮਿਲਕ ਦੀ ਇੱਕ ਸਾਲ ਦੇ ਮਿਲਕ ਦੀ ਗੱਲ ਕਰੀਏ ਤਾਂ ਤਕਰੀਬਨ ਨੌ ਤੋਂ ਪਚਾਨਵੇਂ ਸੌ ਦੇ ਵਿੱਚ ਵਿੱਚ ਇਸ ਦਾ ਮਿਲਕ ਰਿਕਾਰਡ ਹੈ, ਨੌ ਹਜ਼ਾਰ ਤੋਂ ਪਚਾਨਵੇਂ ਸੌ ਦੇ ਵਿੱਚ ਵਿੱਚ, ਠੀਕ ਹੈ ਜੀ। ਇਸ ਦੀ ਮਾਤਾ ਦਾ ਮਿਲਕ ਰਿਕਾਰਡ ਅਠਾਹਠ ਸੌ ਤਿਹੱਤਰ ਰਿਹਾ ਵਾ, ਫੈਟ ਪੰਜ ਪਰਸੈਂਟ ਰਹੀ ਆ ਤੇ ਫੈਟ ਕੇ ਜੀ ਤਿੰਨ ਸੌ ਸਤਵੰਜਾ। ਜੇ ਇਸ ਦੇ ਪਿਤਾ ਦੀ ਮਾਂ ਦੇ ਮਿਲਕ ਦੀ ਗੱਲ ਕਰੀਏ ਤਾਂ ਗਿਆਰਾਂ ਹਜ਼ਾਰ ਪੰਜ ਸੌ ਤਿਹੱਤਰ ਰਿਹਾ ਜੀ ਇੱਕ ਸਾਲ ਦਾ, ਜੋ ਕਿ ਬਹੁਤ ਹੀ ਚੰਗਾ ਮੰਨਿਆ ਜਾਂਦਾ ਹੈ ਜਰਸੀ ਦਾ। ਤੇ ਆਪਾਂ ਦੋਨੇ ਪੇਰੈਂਟਸ ਦੀ ਐਵਰੇਜ ਮਿਲਾਈਏ ਤਾਂ ਬਾਨਵੇਂ ਸੌ ਤੇਈ ਮਿਲਕ ਰਿਕਾਰਡ ਆ ਰਿਹਾ ਹੈ ਜੀ jaguar ਬੁੱਲ ਦਾ ਇੱਕ ਸਾਲ ਦਾ।
ਜਿਸ ਦੇ ਨਾਲ ਕਿ ਆਪਾਂ ਨੂੰ ਤੀਹ ਤੋਂ ਇਕੱਤੀ ਲੀਟਰ ਦੀ ਔਸਤ ਇੱਕ ਦਿਨ ਦੀ ਪੈ ਰਹੀ ਹੈ, ਠੀਕ ਹੈ ਜੀ। ਅਤੇ ਉਸ ਮਿਲਕ ਨੂੰ ਵੀ ਇਹ ਅੱਗੇ ਬਹੁਤ ਹੀ ਚੰਗੇ ਤਰੀਕੇ ਨਾਲ ਪਲੱਸ ਕਰਕੇ ਦੇ ਰਿਹਾ ਹੈ ਜੀ, ਪੰਜ ਸੌ ਤੋਂ ਸੱਤ ਸੌ ਕਿਲੋ, ਮਤਲਬ ਕਿ ਡੇਲੀ ਦਾ ਦੋ ਤੋਂ ਢਾਈ ਕਿਲੋ ਮਿਲਕ ਆਪਾਂ ਨੂੰ ਅੱਗੇ ਇਸ ਦੀਆਂ ਆਉਣ ਵਾਲੀਆਂ ਵੱਛੀਆਂ ਵਿੱਚ ਆਪਾਂ ਨੂੰ ਪਲੱਸ ਕਰਕੇ ਮਿਲੂਗਾ, ਠੀਕ ਹੈ ਜੀ। ਚਰਬੀ ਵੀ ਆਪਾਂ ਨੂੰ ਪਲੱਸ ਕਰਕੇ ਦੇ ਰਿਹਾ, ਪਲੱਸ ਵੀਹ, ਪ੍ਰੋਟੀਨ ਵੀ ਪਲੱਸ ਹੋ ਰਿਹਾ। ਡੀ ਪੀ ਆਰ ਦੇਖੋ ਜੀ, ਇਸ ਦਾ ਪਲੱਸ ਵਿੱਚ ਹੈ, ਮਤਲਬ ਕਿ ਇਸ ਦੀਆਂ ਜੋ ਵੱਛੀਆਂ ਹੋਣਗੀਆਂ ਬੁੱਲ ਦੀਆਂ, ਉਹ ਰਿਪੀਟ ਨਹੀਂ ਮਾਰਨਗੀਆਂ, ਆਸਾਨੀ ਨਾਲ ਆਪਣਾ ਸੀਮਨ ਨੂੰ ਰਿਸੀਵ ਕਰ ਲੈਣਗੀਆਂ, ਠੀਕ ਹੈ ਜੀ। ਸੋਮੈਟਿਕ ਸੈੱਲ ਸਕੋਰ ਦੇਖੋ ਜੀ, ਦੋ ਪੁਆਇੰਟ ਸੱਤ ਹੀ ਹੈ, ਮਤਲਬ ਕਿ ਜਿਹੜਾ ਇਸ ਦਾ ਅਡਰ ਹੈ, ਲੇਵੇ ਦੀ ਸਿਹਤ ਇਸ ਦੀ ਚੰਗੀ ਹੋਊਗੀ, ਇਨਫੈਕਸ਼ਨ ਨਹੀਂ ਹੋਊਗੀ। ਇਸ ਦਾ ਇਹ ਮਤਲਬ ਹੁੰਦਾ ਹੈ, ਜੇ ਇਹ ਚੰਗ ਜੇ ਇਹ ਵੱਧ ਹੋਵੇ ਤਾਂ ਉਨੀਆਂ ਹੀ ਚੱਡੇ ਨੂੰ ਇਨਫੈਕਸ਼ਨ ਜਾਂ ਬਿਮਾਰੀਆਂ ਲੱਗਣ ਦੇ ਚਾਂਸ ਵੱਧ ਹੁੰਦੇ ਆ, ਬਟ ਇਸ ਬੁੱਲ ਦਾ ਸਿਰਫ ਦੋ ਪੁਆਇੰਟ ਸੱਤ ਹੀ ਹੈ। ਜੇ ਪੀ ਆਈ ਸਕੋਰ ਦੇਖੋ ਜੀ, ਜਰਸੀ ਪਰਫਾਰਮੈਂਸ ਇੰਡੈਕਸ, ਠੀਕ ਹੈ ਜੀ, ਇੱਕ ਸੌ ਦਸ ਤੋਂ ਇੱਕ ਸੌ ਚਾਲੀ ਆਪਾਂ ਨੂੰ ਪਲੱਸ ਕਰਕੇ ਦੇ ਰਿਹਾ ਹੈ ਜੀ। ਜਿਵੇਂ ਕਿ ਐਚ ਐਫ ਦਾ ਟੀ ਪੀ ਆਈ ਸਕੋਰ ਹੁੰਦਾ ਵਾ, ਉਸੇ ਤਰ੍ਹਾਂ ਹੀ ਜਰਸੀ ਦਾ ਜੇ ਪੀ ਆਈ ਸਕੋਰ ਹੁੰਦਾ ਵਾ, ਠੀਕ ਹੈ ਜੀ। ਇਸ ਦਾ ਪੂਰਾ ਮਤਲਬ ਇਹ ਹੁੰਦਾ ਹੈ ਕਿ ਜੀ ਇਸ ਬੁੱਲ ਦੀ ਕੁੱਲ ਸਮਰੱਥਾ ਦੱਸਦਾ ਵਾ ਵੀ ਉਹ ਕਿੰਨੀ ਹੈ, ਦੁੱਧ, ਚਰਬੀ, ਪ੍ਰੋਟੀਨ, ਅਡਰ ਦੀ ਸਿਹਤ, ਫਰਟੀਲਿਟੀ। ਜਿਵੇਂ ਇਹਦੇ ਵਿੱਚ ਕਈ ਚੀਜ਼ਾਂ ਆ ਜਾਂਦੀਆਂ, ਜਿਵੇਂ ਪੈਰਾਂ ਦਾ ਕਿ ਕਿਸ ਤਰ੍ਹਾਂ ਹੈ, ਚੰਗਾ ਹੈ ਜਾਂ ਮਾੜਾ, ਸਰੀਰ ਦਾ ਢਾਂਚਾ, ਉਹਨਾਂ ਸਾਰੀਆਂ ਚੀਜ਼ਾਂ ਨੂੰ ਰਲਾ ਕੇ ਇੱਕ ਜੇ ਪੀ ਆਈ ਸਕੋਰ ਤਿਆਰ ਕੀਤਾ ਜਾਂਦਾ ਹੈ, ਠੀਕ ਹੈ ਜੀ। ਜੇ ਆਪਾਂ ਇਸ ਦੇ ਗੱਲ ਕਰੀਏ, ਇੱਕ ਸੌ ਦਸ ਤੋਂ ਲੈ ਕੇ ਇੱਕ ਸੌ ਚਾਲੀ ਦੇ ਵਿਚਕਾਰ ਹੈ, ਜੋ ਕਿ ਬਹੁਤ ਹੀ ਚੰਗਾ ਮੰਨਿਆ ਜਾਂਦਾ ਹੈ, ਠੀਕ ਹੈ ਜੀ। ਧੀਆਂ ਵਿੱਚ ਚੰਗਾ ਮਿਲਕ ਪ੍ਰੋਡਕਸ਼ਨ, ਉੱਚੀ ਉੱਚ ਦਰ ਦੇ ਫੈਟ, ਪ੍ਰੋਟੀਨ ਅਤੇ ਲੰਬੀ ਉਤਪਾਦਨ ਉਮਰ ਮੰਨੀ ਜਾਂਦੀ ਹੈ ਜੀ, ਠੀਕ ਹੈ ਜੀ। ਵਧੀਆ ਲੇਵੇ ਦੀ ਕੁਆਲਿਟੀ ਮੰਨੀ ਜਾ ਸਕਦੀ ਹੈ ਜੇ ਆਪਾਂ ਜੇ ਪੀ ਆਈ ਸਕੋਰ ਇੱਕ ਸੌ ਦਸ ਤੇ ਇੱਕ ਸੌ ਚਾਲੀ ਦੇ ਵਿਚਕਾਰ ਮੰਨਦੇ ਹਾਂ। ਵਧੀਆ ਡਾਟਰ ਪ੍ਰੈਗਨੈਂਸੀ ਰੇਟ ਮੰਨਿਆ ਜਾ ਸਕਦਾ, ਠੀਕ ਹੈ ਜੀ। ਤਾਂ ਇਹਨਾਂ ਚੀਜ਼ਾਂ ਸਾਰੀਆਂ ਨੂੰ ਮਿਲਾ ਕੇ ਜੇ ਪੀ ਆਈ ਸਕੋਰ ਤਿਆਰ ਕੀਤਾ ਜਾਂਦਾ। ਤੁਸੀਂ ਗੌਰ ਕਰਿਆ ਕਰੋ, ਜੇ ਪੀ ਆਈ ਸਕੋਰ ਸੌ ਤੋਂ ਘੱਟ ਨਾ ਹੋਵੇ, ਠੀਕ ਹੈ ਜੀ। ਜਰਸੀ ਬੁੱਲ ਦਾ ਕਿਸੇ ਵੀ ਵੀਰ ਭਰਾ ਨੇ ਸੀਮਨ ਭਰਾਉਣਾ ਹੋਵੇ, ਸਰਚ ਕਰਿਓ ਔਨਲਾਈਨ ਜਾ ਕੇ, ਜੇ ਪੀ ਆਈ ਸਕੋਰ ਚੈੱਕ ਕਰ ਲਿਆ ਕਰੋ, ਸੌ ਤੋਂ ਘੱਟ ਨਹੀਂ ਹੋਣਾ ਚਾਹੀਦਾ, ਠੀਕ ਹੈ ਜੀ। ਜੇ ਸੌ ਤੋਂ ਘੱਟ ਹੋਵੇ ਤਾਂ ਬਹੁਤ ਹੀ ਕਮਜ਼ੋਰ ਬੁੱਲ ਮੰਨਿਆ ਜਾ ਸਕਦਾ ਉਸਨੂੰ, ਠੀਕ ਹੈ ਜੀ। ਅਤੇ ਜੇ ਆਪਾਂ ਇਸ ਤੋਂ ਗੱਲ ਕਰੀਏ ਅੱਗੇ ਮਿਲਕ ਦੀ, ਤਾਂ ਇਸ ਬੁੱਲ ਦੀਆਂ ਮਿਲਕ ਦੀਆਂ ਧੀਆਂ ਤਕਰੀਬਨ ਨੌ ਹਜ਼ਾਰ ਲੀਟਰ ਤੋਂ ਵੀ ਵੱਧ ਮਿਲਕ ਦੇ ਸਕਦੀਆਂ, ਠੀਕ ਹੈ। ਜਿਵੇਂ ਕਿ ਤੁਹਾਨੂੰ ਪਹਿਲਾਂ ਵੀ ਦੱਸਿਆ ਵਾ ਮੈਂ, ਤੀਹ ਤੋਂ ਬੱਤੀ ਲੀਟਰ ਔਸਤ ਇੱਕ ਦਿਨ ਦੀ ਪੈ ਸਕਦੀ ਹੈ ਮਿਲਕ ਦੀ, ਠੀਕ ਹੈ ਜੀ। ਅਤੇ ਜੇ ਆਪਾਂ ਗੱਲ ਕਰੀਏ ਕਿ ਆਪਾਂ ਇਸ jaguar ਬੁੱਲ ਦਾ ਸੀਮਨ ਵੀ ਜਰਸੀ ਦੇ ਕਿਹੜੇ ਬੁੱਲ ਦੀਆਂ ਵੱਛੀਆਂ 'ਤੇ ਭਰਾ ਕੇ ਆਪਾਂ ਚੰਗੀ ਆਮਦਨ ਲੈ ਸਕਦੇ ਹਾਂ, ਤਾਂ ਉਹ ਤੁਹਾਨੂੰ ਮੈਂ ਦੱਸ ਰਿਹਾ ਹਾਂ ਜੀ, ਠੀਕ ਹੈ ਜੀ। ਇਹ jaguar ਬੁੱਲ ਦਾ ਸੀਮਨ ਭਰਾਉਣਾ ਸਭ ਤੋਂ ਪਹਿਲਾਂ ਦੇਖੋ ਜੀ ਕਿਵੇਂ ਹੈ ਇਸ ਦਾ ਰਿਜ਼ਲਟ। ਜਰਸੀ ਬੁੱਲ ਦੀਆਂ ਜਿਹੜੀਆਂ ਵੱਛੀਆਂ ਗਾਵਾਂ, ਉਹਨਾਂ ਦੇ ਕੋਈ ਵੀ ਹੋਵੇ, ਉਹਨਾਂ ਦੇ ਭਰਾਉਣਾ ਬਿਲਕੁਲ ਠੀਕ ਆ। ਜਿਵੇਂ ਕਿ ਪਿਓਰ ਜਰਸੀ ਜੋੜ ਲਈ ਬਹੁਤ ਵਧੀਆ, ਇਸ ਦੇ ਨਾਲ ਆਪਾਂ ਨੂੰ ਦੁੱਧ, ਚਰਬੀ ਦੋਵਾਂ ਵਿੱਚ ਸੁਧਾਰ ਮਿਲ ਸਕਦਾ, ਠੀਕ ਹੈ ਜੀ। ਇਹ ਜਰਸੀ ਤੇ ਆਪਾਂ ਕ੍ਰੋਸ ਐਚ ਐਫ ਦੇ ਵੀ ਕਰ ਸਕਦੇ ਹਾਂ, ਠੀਕ ਹੈ ਜੀ। ਐਚ ਐਫ ਕ੍ਰੋਸ ਬਰੀਡ ਤੇ ਵੀ ਆਪਾਂ ਜਰਸੀ ਦਾ ਇਸ ਦਾ ਸੀਮਨ ਭਰਾ ਸਕਦੇ ਹਾਂ, ਠੀਕ ਹੈ ਜੀ। ਤੇ ਜੇ ਆਪਾਂ ਵੇਖੀਏ ਵੀ ਨਹੀਂ ਭਰਾਉਣਾ ਕਿਹਨਾਂ ਤੇ, ਜਿਹੜੀਆਂ ਐਚ ਐਫ ਵੱਛੀਆਂ ਗਾਵਾਂ ਪਿਓਰ ਹੁੰਦੀਆਂ, ਬਿਲਕੁਲ ਪਿਓਰ ਸੌ ਪਰਸੈਂਟ ਜਿਹਨਾਂ ਨੂੰ ਆਪਾਂ ਕਹਿ ਦਿੰਦੇ ਹਾਂ, ਉਹਨਾਂ ਦੇ ਬਿਲਕੁਲ ਨਹੀਂ ਭਰਾਉਣਾ, ਠੀਕ ਹੈ ਜੀ। ਐਚ ਐਫ ਉਹਨਾਂ ਦੇ ਭਰਾਉਣਾ ਜਿਹੜੀ ਐਚ ਐਫ ਕ੍ਰੋਸ ਬਰੀਡ ਵਿੱਚ ਆਈ ਹੋਈ ਹੈ ਪਿੱਛੋਂ, ਉਹਨਾਂ ਦੇ ਭਰਾ ਕੇ ਆਪਾਂ ਚੰਗਾ ਫਾਇਦਾ ਲੈ ਸਕਦੇ ਹਾਂ। ਜੇ ਆਪਾਂ ਪਿਓਰ ਐਚ ਐਫ ਵੱਛੀਆਂ ਦੇ ਭਰਾਉਂਦੇ ਹਾਂ, ਦੁੱਧ ਤਾਂ ਵਧੂਗਾ ਪਰ ਫੈਟ ਪਰਸੈਂਟ ਬਹੁਤ ਜ਼ਿਆਦਾ ਘੱਟ ਜਾਊਗੀ, ਠੀਕ ਹੈ ਜੀ। ਇਸ ਗੱਲ ਦਾ ਗੌਰ ਰੱਖਣਾ। ਤੇ ਜਿਹੜੀਆਂ ਦੇਸੀ ਗਾਵਾਂ ਜਿਵੇਂ ਸਾਹੀਵਾਲ ਗਿਰ ਹੋ ਗਈ, ਪਾਰਕਰ ਹੋ ਗਈ ਆਦਿ, ਇਹਨਾਂ 'ਤੇ ਨਹੀਂ ਭਰਾਉਣਾ, ਨਸਲ ਸੰਭਾਲ ਲਈ ਖਤਰਨਾਕ ਹੋ ਸਕਦਾ ਜੇ ਆਪਾਂ ਇਹਨਾਂ ਦੇ ਭਰਾਉਂਦੇ ਹਾਂ, ਠੀਕ ਹੈ ਜੀ। ਤੇ ਕੰਟਰੋਲ ਚੋਟੀ ਦੀ ਜਰਸੀ ਗਾਂ ਜੋ ਘੱਟ ਦੁੱਧ ਦੇ ਰਹੀ ਹੈ, ਠੀਕ ਹੈ ਜੀ। ਜਿਸ ਤਰ੍ਹਾਂ ਮਤਲਬ ਕਿ ਚੋਟੀ ਦੀ ਗਾਂ ਜਰਸੀ ਜੋ ਦੁੱਧ ਘੱਟ ਦੇ ਰਹੀ ਹੈ ਰਹੀ ਹੈ ਉਸ ਦੇ ਭਰਾ ਕੇ ਦੁੱਧ ਦੇ ਉਤਪਾਦਨ ਵਿੱਚ ਬਹੁਤ ਹੀ ਜ਼ਿਆਦਾ ਸੁਧਾਰ ਕੀਤਾ ਜਾ ਸਕਦਾ, ਠੀਕ ਹੈ ਜੀ। ਇਸ ਗੱਲਾਂ ਦਾ ਖਾਸ ਧਿਆਨ ਰੱਖਣਾ। ਐਚ ਐਫ ਕ੍ਰੋਸ ਦੇ ਭਰਾਇਆ ਜਾ ਸਕਦਾ, ਪਿਓਰ ਐਚ ਐਫ ਦੇ ਨਹੀਂ ਭਰਾਇਆ ਜਾ ਸਕਦਾ ਇਸ ਜਰਸੀ ਬੁੱਲ ਦਾ ਸੀਮਨ, ਠੀਕ ਹੈ ਜੀ। ਇਹ ਸੀ ਆਪਣਾ ਅੱਜ ਦਾ ਵਿਸ਼ਾ jaguar ਬੁੱਲ, ਜੋ ਕਿ ਜਰਸੀ ਦਾ ਟੌਪ ਦਾ ਬੁੱਲ ਮੰਨਿਆ ਜਾਂਦਾ ਹੈ। ਇੱਕ jaguar ਬੁੱਲ ਐਚ ਐਫ ਦਾ ਵੀ ਹੈ। ਜੇ ਕਿਸੇ ਵੀਰ ਭਰਾ ਨੂੰ ਉਸ ਦੀ ਵੀ ਜਾਣਕਾਰੀ ਪ੍ਰਾਪਤ ਕਰਨੀ ਚਾਹੁੰਦਾ ਹੋਵੇ ਤਾਂ ਆਪਾਂ ਨੂੰ ਕਮੈਂਟ ਵਿੱਚ ਦੱਸ ਸਕਦਾ ਹੈ। ਤੇ ਜੇ ਕਿਸੇ ਵੀਰ ਭਰਾ ਨੂੰ ਜ਼ਰੂਰੀ ਨਹੀਂ ਕਿ ਬੁੱਲਾਂ ਦੇ ਸੰਬੰਧ ਵਿੱਚ ਹੀ ਮੈਸੇਜ ਕਰਨਾ, ਕਿਸੇ ਵੀ ਹੋਰ ਪ੍ਰਕਾਰ ਦੀ ਜਾਣਕਾਰੀ ਲੈਣੀ ਹੋਵੇ, ਜਿਵੇਂ ਜੇਰ ਨਹੀਂ ਪੈ ਰਹੀ, ਪਸ਼ੂ ਦਾ ਮਿਲਕ ਕਿੱਦਾਂ ਵਧਾਇਆ ਜਾ ਸਕਦਾ, ਗਰਮੀ ਵਿੱਚ ਪਰੇਸ਼ਾਨੀਆਂ ਦਿੱਕਤਾਂ ਕਿੱਦਾਂ ਆ ਸਕਦੀਆਂ, ਕਿਸੇ ਵੀ ਪ੍ਰਕਾਰ ਦੀ ਜਾਣਕਾਰੀ ਲੈਣੀ ਹੋਵੇ ਤਾਂ ਆਪਾਂ ਤੁਹਾਡੇ ਨਾਲ ਹਰ ਵਕਤ ਖੜ੍ਹੇ ਹਾਂ। ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਕਿ ਆਪਾਂ ਨੂੰ ਇਸ ਖੇਤਰ ਵਿੱਚ ਇਸ ਪ੍ਰਕਾਰ ਦੀ ਜਾਣਕਾਰੀ ਚਾਹੀਦੀ ਆ। ਜਿੰਨੀ ਕੁ ਹੋ ਸਕਦੀ ਆਪਾਂ ਤੁਹਾਨੂੰ ਜ਼ਰੂਰ ਦੱਸਿਆ ਕਰਾਂਗੇ, ਠੀਕ ਆ ਜੀ। ਤੇ ਜੇ ਵੀਡੀਓ ਚੰਗੀ ਲੱਗੇ ਤੇ ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰਨਾ ਜੀ। ਧੰਨਵਾਦ ਬਹੁਤ ਬਹੁਤ ਤੁਹਾਡਾ ਜੀ।